ਇਨਸਾਨ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਚੰਗੇ ਗੁਣਾਂ ਤੋਂ ਬਿਨਾਂ ਇਨਸਾਨ ਕਿਸੇ ਕੰਮ ਦਾ ਨਹੀਂ ਹੈਗਾ। ਚੰਗੇ ਗੁਣਾਂ ਤੋਂ ਬਿਨਾਂ ਇਸਤਰੀ ਕਿਸੇ ਕੰਮ ਦੀ ਨਹੀਂ ਹੈਗੀ। ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨ ਦੀ ਲੋੜ ਹੈ। ਚੰਗੇ ਗੁਣ ਇਨਸਾਨ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਪਰਮੇਸ਼ਵਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਅੱਜ ਅਸੀਂ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਚੰਗੇ ਗੁਣ ਇਸਤਰੀ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਚੰਗੇ ਗੁਣ ਇਨਸਾਨ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਰੱਬ ਨੇ ਸੂਰਤਾਂ ਦੋ ਦਿੱਤੀਆਂ ਆ। ਇਨਸਾਨ ਇੱਕ ਹੈ, ਪਰ ਕਈਆਂ ਦਾ ਰੰਗ ਗੋਰਾ ਹੈ ਤੇ ਕਈਆਂ ਦਾ ਰੰਗ ਕਾਲਾ ਹੈ। ਕਈ ਕਾਲੇ ਵੀ ਹੈ ਤੇ ਕਹਿ ਕਹਿ ਦਿੱਤਾ ਜਾਂਦਾ ਬੰਦਾ ਸਲੇਰਾ ਜਿਹਾ ਆ, ਪਰ ਰੰਗ ਦੀ ਗੱਲ ਨਹੀਂ, ਗੁਣਾਂ ਦੀ ਗੱਲ ਚੱਲੇਗੀ। ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਸੁਣਨਾ ਹੈ। ਆਓ ਬਾਣੀ ਵੱਲ ਵਧਦੇ ਹਾਂ। ਬਾਣੀ ਕੀ ਸਮਝਾਉਣਾ ਕਰਦੀ ਹੈ? ਕਹਾਵਤਾਂ ਦੀ ਪੁਸਤਕ ਉਹਦੇ ਗਿਆਰਾਂ ਅਧਿਆਇ ਤੋਂ ਦੀ ਬਾਈ ਆਇਤ ਵਿੱਚੋਂ ਪਰਮੇਸ਼ਵਰ ਦੀ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਚੰਗੇ ਗੁਣ ਇਨਸਾਨ ਦੇ ਵਿੱਚ, ਇਸਤਰੀ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਆ, ਔਰ ਚੰਗੇ ਗੁਣਾਂ ਤੋਂ ਬਿਨਾਂ ਇਨਸਾਨ ਕਿਸੇ ਕੰਮ ਦਾ ਨਹੀਂ ਹੈ, ਇਸਤਰੀ ਕਿਸੇ ਕੰਮ ਦੀ ਨਹੀਂ ਹੈ। ਬਾਣੀ ਕੀ ਕਹਿ ਰਹੀ ਹੈ, ਬੜੇ ਗੌਰ ਦੇ ਕੇ ਸੁਣਦੇ ਆ।
ਸੂਰ ਦੇ ਨੱਕ ਵਿੱਚ ਸੋਨੇ ਦੀ ਨੱਥ,
ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਹੋਵੇ, ਰੂਪਵੰਤ ਇਸਤਰੀ ਵਿਵੇਕਹੀਣ ਹੈ।
ਰੂਪਵੰਤ ਇਸਤਰੀ, ਜੋ ਵਿਵੇਕ ਵਿਵੇਕਹੀਣ
ਧਿਆਨ ਦੇਣਾ ਹੈ, ਬਾਣੀ ਕਹਿ ਰਹੀ ਆ, ਭਾਵੇਂ ਇਸਤਰੀ ਤੇ ਭਾਵੇਂ ਹੋਵੇ ਇਨਸਾਨ ਸੁੰਦਰ ਹੋਵੇ, ਉਹਦੀ ਸੁੰਦਰਤਾ ਬਹੁਤ ਜ਼ਿਆਦੀ ਹੋਵੇ, ਇਹ ਸੁੰਦਰਤਾ ਪਰਮੇਸ਼ਰ ਵੱਲੋਂ ਮਿਲਦੀ ਹੈ, ਰੰਗ ਪਰਮੇਸ਼ਰ ਵੱਲੋਂ ਹੈ, ਪਰ ਗੁਣ ਸਾਡੇ ਅੰਦਰ ਹੋਣੇ ਬਹੁਤ ਜ਼ਰੂਰੀ ਹੈ। ਬਾਣੀ ਕਹਿ ਰਹੀ ਆ, ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਹੋਵੇ, ਰੂਪਵੰਤ ਇਸਤਰੀ ਵਿਵੇਕਹੀਣ ਹੈ। ਜੇਕਰ ਸੋਹਣੀ ਇਸਤਰੀ ਹੋਵੇ ਨਾ, ਖੂਬਸੂਰਤ ਹੋਵੇ, ਕਹਿਣ ਤੋਂ ਭਾਵ ਹੈ ਰੰਗ ਦਾ ਉਹ ਸਾਫ਼ ਹੋਵੇ ਤੇ ਰੰਗ ਦਾ ਇਨਸਾਨ ਵੀ ਸਾਫ਼ ਹੋਵੇ, ਜੇਕਰ ਉਹਦੇ ਅੰਦਰ ਚੰਗੇ ਗੁਣ ਨਾ ਹੋਣ, ਵਿਵੇਕਹੀਣ ਨਿਰਬੁੱਧ ਹੈ ਉਹ ਇਸਤਰੀ, ਉਹ ਮਰਦ ਨਿਰਬੁੱਧ ਹੈ। ਸੁੰਦਰਤਾ ਜ਼ਰੂਰ ਹੈ। ਕਹਿੰਦਾ ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਪਾ ਕੇ ਬਾਜ਼ਾਰ ਦੇ ਵਿੱਚ ਛੱਡ ਦਿਓ, ਲੋਕ ਕਹਿਣਗੇ ਇਹ ਸੂਰ ਨੂੰ ਸੋਨੇ ਦੀ ਨੱਥ ਜੱਚਦੀ ਨਹੀਂ ਆ। ਇਸੇ ਤਰ੍ਹਾਂ ਬਾਣੀ ਨੇ ਕਹਾ ਤੁਲਨਾ ਕੀਤੀ ਆ, ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਜੱਚਦੀ ਨਹੀਂ ਆ। ਜੇਕਰ ਸੁੰਦਰ ਹੋਵੇ ਇਸਤਰੀ, ਉਹਦੇ ਵਿੱਚ ਚੰਗੇ ਗੁਣ ਨਾ ਹੋਣ ਤੇ ਉਹ ਵੀ ਜੱਚਦੀ ਉਹ ਵੀ ਨਹੀਂ ਜੱਚਦੀ। ਉਹਨੂੰ ਬੋਲਣ ਦਾ ਪਤਾ ਨਾ ਹੋਵੇ, ਉਹਨੂੰ ਕੰਮ ਕਰਨ ਦਾ ਪਤਾ ਨਾ ਹੋਵੇ, ਉਹਨੂੰ ਆਦਰ ਕਰਨ ਦਾ ਪਤਾ ਨਾ ਹੋਵੇ, ਉਹਨੂੰ ਆਪਣੇ ਬੱਚਿਆਂ ਦੇ ਬਾਰੇ ਪਤਾ ਨਾ ਹੋਵੇ, ਉਹ ਕਿਸੇ ਕੰਮ ਦਾ ਨਹੀਂ ਆ ਤੇ ਕਿਸੇ ਕੰਮ ਦੀ ਨਹੀਂ ਆ। ਧਿਆਨ ਦਈਏ, ਜਿਹੜਾ ਚੰਗਾ ਆ ਨਾ, ਚੰਗੇ ਦੀ ਸਲਾਹੁਤਾ, ਕਹਿਣ ਤੋਂ ਭਾਵ ਉਹਨੂੰ ਬੜਾ ਭਾਗਾਂ ਵਾਲਾ ਮੰਨਿਆ ਗਿਆ, ਉਸ ਭੈਣ ਨੂੰ ਬੜਾ ਭਾਗਾਂ ਵਾਲੀ ਮੰਨਿਆ ਗਿਆ। ਕਹਿੰਦਾ ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਹੋਵੇ, ਉਹ ਜੱਚਦਾ ਨਹੀਂ ਆ। ਜੇਕਰ ਰੂਪਵੰਤ ਇਸਤਰੀ, ਖੂਬਸੂਰਤ ਇਸਤਰੀ ਵੀ ਹੋਵੇ, ਜੇਕਰ ਉਹਦੇ ਅੰਦਰ ਚੰਗੇ ਗੁਣ ਨਾ ਹੋਣ ਤੇ ਉਹ ਵੀ ਜੱਚਦੀ। ਵਿਵੇਕਹੀਣ ਨਿਰਬੁੱਧ ਹੈ, ਉਹਨੂੰ ਕੰਮ ਦਾ ਪਤਾ ਨਹੀਂ ਆ, ਉਹਨੂੰ ਬੱਚਿਆਂ ਦਾ ਪਤਾ ਨਹੀਂ ਆ, ਉਹਨੂੰ ਪਰਿਵਾਰ ਬਾਰੇ ਕੋਈ ਨੌਲੇਜ ਨਹੀਂ ਆ, ਉਹ ਚੰਗੀ ਨਹੀਂ ਮੰਨੀ ਗਈ। ਪਿਆਰਿਓ, ਅੱਜ ਜਾਣਨ ਦੀ ਲੋੜ ਹੈ, ਚੰਗੇ ਗੁਣ ਇਨਸਾਨ ਦੇ ਵਿੱਚ, ਇਸਤਰੀ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਆ। ਚੰਗੇ ਗੁਣਾਂ ਵਾਲੀ ਇਸਤਰੀ ਨੂੰ ਪਰਮੇਸ਼ਰ ਦੀ ਬਾਣੀ ਕੀ ਦੱਸ ਰਹੀ ਆ, ਬੜੇ ਗੌਰ ਦੇ ਕੇ ਸੁਣਦੇ ਆ। ਕਹਾਵਤਾਂ ਦੀ ਪੁਸਤਕ ਉਹਦਾ ਚੌਦਾਂ ਅਧਿਆਏ, ਉਹਦੀ ਇੱਕ ਆਇਤ ਵਿੱਚੋਂ ਵੀ ਪਰਮੇਸ਼ਰ ਦੀ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਅੱਜ ਜਾਣਨ ਦੀ ਲੋੜ ਹੈ, ਅੱਜ ਸਮਝਣ ਦੀ ਲੋੜ ਹੈ। ਭਾਵੇਂ ਇਨਸਾਨ ਉੱਚਾ ਲੰਮਾ ਗੱਭਰੂ ਕਿਉਂ ਨਾ ਹੋਵੇ, ਸੋਹਣਾ ਕਿਉਂ ਨਾ ਹੋਵੇ, ਇਸਤਰੀ ਖੂਬਸੂਰਤ ਕਿਉਂ ਨਾ ਹੋਵੇ, ਜੇਕਰ ਉਸ ਇਨਸਾਨ ਦੇ ਅੰਦਰ ਚੰਗੇ ਗੁਣ ਨਹੀਂ ਹੈਗੇ ਤੇ ਉਹ ਵੀ ਕਿਸੇ ਕੰਮ ਦਾ ਹੈਗਾ? ਹਾਂਜੀ, ਉਹ ਕਿਸੇ ਕੰਮ ਦਾ ਜਿਹਨੂੰ ਪਰਿਵਾਰ ਬਾਰੇ ਕੋਈ ਨੌਲੇਜ ਨਹੀਂ ਆ, ਜਿਹੜਾ ਪਰਿਵਾਰ ਦੀ ਖਬਰ ਸੁਰਤ ਨਹੀਂ ਰੱਖਦਾ, ਉਹ ਮਰਦ ਕਿਸੇ ਕੰਮ ਦਾ ਨਹੀਂ ਆ ਤੇ ਉਹ ਇਸਤਰੀ ਵੀ ਕਿਸੇ ਕੰਮ ਦੀ ਨਹੀਂ ਆ। ਪਰਮੇਸ਼ਰ ਦੀ ਬਾਣੀ ਕੀ ਕਹਿ ਰਹੀ ਹੈ ਚੰਗੇ ਦੇ ਬਾਰੇ? ਆਓ ਬੜੇ ਗੌਰ ਦੇ ਕੇ ਸੁਣਦੇ ਆ।
ਬੁੱਧਵਾਨ ਤੀਵੀਂ ਤਾਂ ਆਪਣਾ ਘਰ ਬਣਾਉਂਦੀ ਹੈ।
ਸਭ ਬੋਲਾਂਗੇ ਹਾਲੇਲੂਇਆ। ਚੰਗੀ ਇਸਤਰੀ ਆਪਣੇ ਘਰ ਨੂੰ ਕੀ ਕਰਦੀ ਆ? ਤੇ ਬਹੁਤੇ ਇਹੋ ਜਿਹੇ ਵੀ ਵੇਖਿਆ ਜਿਹੜੇ ਘਰ ਨੂੰ ਕੀ ਕਰ ਲੈਂਦੀਆਂ ਆ, ਉਜਾੜ ਲੈਂਦੀਆਂ ਆ। ਚੰਗੀ ਇਸਤਰੀ ਆਪਣੇ ਘਰ ਨੂੰ ਬਣਾਉਂਦੀ ਹੈ, ਬੁੱਧਵਾਨ ਇਸਤਰੀ ਆਪਣੇ ਘਰ ਨੂੰ ਚਲਾਉਂਦੀ ਆ, ਪਰ ਮੂਰਖ ਇਸਤਰੀ ਆਪਣੇ ਘਰ ਨੂੰ ਕੀ ਕਰ ਲੈਂਦੀ ਹੈ? ਸਭ ਬੋਲਾਂਗੇ, ਕੀ ਕਰਦੀ ਹੈ? ਆਪਣੇ ਹੱਥੀਂ ਆਪਣੇ ਘਰ ਨੂੰ ਉਜਾੜ ਲੈਂਦੀ ਹੈ। ਚੰਗੀ ਤੇ ਜਿਹੜੀ ਚੰਗੀ ਆ ਨਾ, ਉਹ ਆਪਣੇ ਘਰ ਨੂੰ ਬਣਾ ਕੇ ਰੱਖਦੀ ਆ, ਤੇ ਜਿਹੜੀ ਮੂਰਖ ਆ ਤੇ ਆਪਣੇ ਹੱਥੀਂ ਆਪਣੇ ਘਰ ਨੂੰ ਕੀ ਕਰ ਲੈਂਦੀ ਆ? ਸਾਹਮਣੇ ਕੇ ਬੋਲਦੀ ਆ, ਕੀ ਕਰਦੀ ਆ? ਕੀ ਕਰਦੀ ਆ? ਸਾ ਸਾਹਮਣੇ ਕੇ ਬੋਲੀਏ, ਚੰਗੀ ਇਸਤਰੀ ਕੀ ਕਰਦੀ ਆ? ਆਪਣੇ ਘਰ ਨੂੰ ਕੀ ਕਰਦੀ ਆ? ਤੇ ਚੰਗਾ ਮਰਦ ਆਪਣੇ ਘਰ ਨੂੰ ਕੀ ਕਰਦਾ ਆ? ਤੇ ਆਪਣੇ ਹੱਥੀਂ ਆਪਣੇ ਘਰ ਨੂੰ ਕੀ ਕਰ ਲੈਂਦਾ ਮੂਰਖ? ਢਾਹ ਲੈਂਦਾ। ਬਾਣੀ ਕੀ ਕੁਝ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ ਜੀ, ਪੜ੍ਹਦੇ ਆ।
ਬੁੱਧਵਾਨ ਤੀਵੀਂ ਤਾਂ ਆਪਣਾ ਘਰ ਬਣਾਉਂਦੀ ਹੈ,
ਚੰਗੀ ਇਸਤਰੀ ਆਪਣਾ ਘਰ ਆਪਣੇ ਹੱਥੀਂ ਬਣਾਉਂਦੀ ਹੈ,
ਪਰ ਮੂਰਖਣੀ ਆਪਣੇ ਹੀ ਹੱਥੀਂ
ਪਰ ਮੂਰਖ ਇਸਤਰੀ ਆਪਣੇ ਹੱਥੀਂ ਆਪੇ ਹੀ ਢਾਹ ਲੈਂਦੀ ਹੈ।
ਉਹਨੂੰ ਢਾਹ ਦਿੰਦੀ ਹੈ।
ਚੰਗੇ ਇਸਤਰੀ ਦੇ ਵਿੱਚ ਚੰਗੇ ਗੁਣ ਹੁੰਦੇ ਆ, ਚੰਗੇ ਮਰਦ ਦੇ ਵਿੱਚ ਚੰਗੇ ਗੁਣ ਹੁੰਦੇ ਆ। ਔਰ ਕਈ ਇਸਤਰੀਆਂ ਇਹੋ ਜਿਹੀਆਂ, ਕਈ ਮਰਦ ਇਹੋ ਜਿਹੇ ਆ, ਆਪਣੇ ਹੱਥੀਂ ਕਈ ਜਿਹੜੇ ਬੁੱਧਵਾਨ ਆ ਉਹ ਘਰ ਨੂੰ ਖੜਾ ਕਰਦੇ ਆ, ਪਰ ਮੂਰਖ ਆਪਣੇ ਹੱਥੀਂ ਆਪਣੇ ਘਰ ਨੂੰ ਕੀ ਕਰ ਲੈਂਦੇ ਆ, ਕੀ ਕਰਦੇ ਆ? ਪਰ ਚੰਗੇ ਗੁਣ ਸਾਡੇ ਵਿੱਚ ਹੋਣੇ ਬਹੁਤ ਕੀ ਆ, ਜ਼ਰੂਰੀ ਆ। ਸਭ ਬੋਲੇ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਅੰਦਰ ਆ ਜਾਈਏ, ਅੰਦਰ ਆ ਜਾਈਏ। ਆਵਾਜ਼ ਬਹੁਤ ਹੈ ਜਨਰੇਟਰ ਦੀ, ਔਰ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਦੁਬਾਰਾ ਇਸ ਆਇਤ ਨੂੰ ਰਿਪੀਟ ਕਰਦੇ ਆ।
ਬੁੱਧਵਾਨ ਤੀਵੀਂ ਤਾਂ ਆਪਣਾ ਘਰ ਬਣਾਉਂਦੀ ਹੈ,
ਬੁੱਧਵਾਨ ਤੀਵੀਂ ਆਪਣਾ ਘਰ ਆਪ ਬਣਾਉਂਦੀ ਹੈ,
ਪਰ ਮੂਰਖਣੀ ਆਪਣੇ ਹੀ ਹੱਥੀਂ
ਪਰ ਮੂਰਖ ਇਸਤਰੀ ਆਪਣੇ ਹੀ ਹੱਥੀਂ ਉਹਨੂੰ ਢਾਹ ਲੈਂਦੀ ਆ।
ਉਹਨੂੰ ਢਾਹ ਦਿੰਦੀ ਹੈ।
ਜਿਹੜਾ ਤੇ ਆਪਣੇ ਘਰ ਨੂੰ ਬਣਾ ਕੇ ਰੱਖਦਾ, ਉਹਦੇ 'ਚ ਚੰਗੇ ਗੁਣ ਹੈਗੇ ਆ, ਤੇ ਜਿਹੜੀ ਆਪਣੇ ਹੱਥੀਂ ਆਪਣੇ ਘਰ ਨੂੰ ਬਰਬਾਦ ਕਰ ਲੈਂਦੀ ਆ, ਉਹਦੇ 'ਚ ਕੋਈ ਚੰਗਾ ਗੁਣ ਹੈਗਾ? ਚੰਗੇ ਗੁਣਾਂ ਵਾਲੀ ਇਸਤਰੀ ਨੂੰ ਪਰਮੇਸ਼ਰ ਦੀ ਬਾਣੀ ਕਹਿ ਰਹੀ ਹੈ ਬੜੇ ਭਾਗਾਂ ਵਾਲਾ ਮੰਨਿਆ ਗਿਆ ਹੈ, ਬਹੁਤ ਆਸ਼ੀਸ਼ ਵਾਲੀ ਉਸ ਭੈਣ ਨੂੰ ਮੰਨਿਆ ਗਿਆ ਹੈ। ਆਓ ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਦੇ ਆ। ਕਹਾਵਤਾਂ ਦੀ ਪੁਸਤਕ ਉਸ ਦਾ ਇਕੱਤੀ ਅਧਿਆਏ ਛੱਬੀ ਤੇ ਸਤਾਈ ਤੇ ਅਠਾਈ ਆਇਤ ਨੂੰ ਪੜ੍ਹ ਕੇ ਸਮਾਪਤੀ ਵੱਲ ਵਧਾਂਗੇ। ਪਰਮੇਸ਼ਰ ਦੀ ਬਾਣੀ ਦੱਸ ਰਹੀ ਆ, ਚੰਗੀ ਇਸਤਰੀ ਦੇ ਵਿੱਚ ਚੰਗੇ ਗੁਣ ਹੋਣੇ ਕੀ ਆ, ਬੜੇ ਜ਼ਰੂਰੀ ਆ। ਤੇ ਜਿਹੜੀ ਮੂਰਖ ਆ ਉਹਦੇ ਵਿੱਚ ਤਾਂ ਗੁਣ ਹੀ ਕੋਈ ਨਹੀਂ ਨਾ, ਉਹਦੇ ਵਿੱਚ ਤਾਂ ਗੁਣ ਹੀ ਕੋਈ ਨਹੀਂ ਆ। ਮੂਰਖ ਇਨਸਾਨ ਦੇ ਵਿੱਚ ਗੁਣ ਹੀ ਕੋਈ ਨਹੀਂ। ਜੇਕਰ ਚੰਗਾ ਉਹ ਕਿਸੇ ਕੰਮ ਦਾ ਹੈ, ਚੰਗਾ ਤੇ ਉਹ ਹੈ ਜਿਹੜਾ ਆਪਣੇ ਘਰ ਨੂੰ ਬਚਾ ਲੈਂਦਾ। ਜੇ ਸਭ ਬੋਲਾਂਗੇ ਹਾਲੇਲੂਇਆ, ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਕਹਿੰਦੇ ਆ ਨਾ, ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਹੋਵੇ ਉਹ ਜੱਚਦਾ ਨਹੀਂ ਆ। ਰੂਪਵੰਤ ਇਸਤਰੀ ਵਿਵੇਕਹੀਣ ਆ। ਕਹਿੰਦੇ ਖੂਬਸੂਰਤ ਵੀ ਇਨਸਾਨ ਹੋਵੇ, ਜੇਕਰ ਉਹਦੇ ਵਿੱਚ ਗੁਣ ਨਾ ਹੋਵੇ ਤੇ ਉਹ ਨਿਰਬੁੱਧ ਮੰਨਿਆ, ਨਿਰਬੁੱਧ ਹੈ। ਕਈ ਇਹੋ ਜਿਹੇ ਇਨਸਾਨ ਵੀ ਨਿਰਬੁੱਧ ਹੈਗੇ ਆ, ਕੰਮਕਾਰ ਵੱਲ ਧਿਆਨ ਹੀ ਕੋਈ ਨਹੀਂ ਆ, ਨਿਰਬੁੱਧ ਹੈ, ਘਰ ਨੂੰ ਬਣਾਉਣ ਦੀ ਬਜਾਏ ਘਰ ਨੂੰ ਢਾਈ ਜਾ ਰਿਹਾ। ਤੇ ਕਈ ਇਸਤਰੀਆਂ ਇਹੋ ਜਿਹੀਆਂ ਵੀ ਹੈਗੀਆਂ, ਕੰਮਕਾਰ ਵੱਲ ਧਿਆਨ ਹੀ ਕੋਈ ਨਹੀਂ ਆ। ਬਾਣੀ ਦੱਸਦੀ ਆ ਕੰਮਕਾਰ ਵੱਲ, ਆਪਣੇ ਪਰਿਵਾਰ ਵੱਲ ਧਿਆਨ ਦੇਣਾ ਬੜਾ ਕੀ ਹੈ, ਬੜਾ ਕੀ ਹੈ? ਜ਼ਰੂਰੀ ਹੈ। ਚੰਗੀ ਇਸਤਰੀ ਦੇ ਵਿੱਚ ਚੰਗੇ ਗੁਣ ਕਿਹੋ ਜਿਹੇ? ਬੜੇ ਗੌਰ ਦੇ ਕੇ ਸੁਣਦੇ ਆ।
ਉਹ ਬੁੱਧ ਨਾਲ ਆਪਣਾ ਮੁਖ ਖੋਲਦੀ ਹੈ।
ਸਭ ਬੋਲਾਂਗੇ ਹਾਲੇਲੂਇਆ। ਦੇਖਿਓ ਗੁਣ, ਚੰਗੀ ਇਸਤਰੀ ਐ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਮੂੰਹ ਦੇ ਵਿੱਚੋਂ ਗੱਲਾਂ ਕੱਢੇਗੀ, ਜਿਹਦੇ ਦੁਆਰਾ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ। ਤੇ ਮੂਰਖ ਇਸਤਰੀ ਦਵਾ ਦਵ ਮੂੰਹ ਚੋਂ ਗੱਲਾਂ ਕੱਢੇਗੀ, ਜੇ ਗੱਲ ਚੰਗੀ ਨਹੀਂ ਨਾ ਤੇ ਗਾਲਾਂ ਹੀ ਕੱਢੀ ਗਾਲਾਂ ਹੀ ਕੱਢੀ ਜਾਵੇਗੀ। ਚੰਗੀ ਇਸਤਰੀ ਸੋਚ ਸਮਝ ਕੇ ਮੂੰਹ ਦੇ ਵਿੱਚੋਂ ਗੱਲ ਕੱਢੇਗੀ। ਚੰਗੀ ਇਸਤਰੀ ਦੇ ਗੁਣ ਵੇਖੋ, ਬਾਣੀ ਕੀ ਕੁਝ ਕਹਿ ਰਹੀ ਆ, ਦੁਬਾਰਾ ਰਿਪੀਟ ਕਰਦੇ ਆ।
ਉਹ ਬੁੱਧ ਨਾਲ ਆਪਣਾ ਮੁਖ ਖੋਲਦੀ ਹੈ
ਚੰਗੀ ਇਸਤਰੀ ਬੁੱਧ ਦੇ ਨਾਲ ਆਪਣੇ ਮੁਖ ਨੂੰ ਖੋਲਦੀ, ਜਿਹਦੇ ਦੁਆਰਾ ਕਿਸੇ ਨੂੰ ਬਰਕਤ ਮਿਲੇ,
ਅਤੇ ਉਹਦੀ ਰਸਨਾ ਉੱਤੇ
ਅਤੇ ਉਹਦੀ ਜੀਭ ਦੇ ਉੱਤੇ
ਦਇਆ ਦੀ ਸਿੱਖਿਆ ਹੈ।
ਹਾਂਜੀ
ਦਇਆ ਦੀ ਸਿੱਖਿਆ ਹੈ।
ਦਇਆ ਦੀ ਸਿੱਖਿਆ ਹੈ। ਬੁੱਧਵਾਨ ਇਸਤਰੀ ਚੰਗੇ ਢੰਗ ਦੇ ਨਾਲ ਮੁਖ ਚੋਂ ਬੋਲ ਕੱਢਦੀ ਆ, ਉਹਦੀ ਜੀਭ ਦੇ ਉੱਤੇ ਚੰਗਾ ਰਸ ਹੈ, ਉਹਦੇ ਬੋਲਣ ਦੇ ਨਾਲ ਇਨਸਾਨ ਬਚਾਇਆ ਜਾ ਸਕਦਾ। ਇਹ ਬੁੱਧਵਾਨ ਇਸਤਰੀ ਦੀ ਨਿਸ਼ਾਨੀ ਆ ਚੰਗੀ ਇਸਤਰੀ। ਕਹਿੰਦਾ ਬੁੱਧਵਾਨ ਇਸਤਰੀ ਆਪਣਾ ਮੁਖ ਖੋਲਦੀ ਆ, ਉਹਦੀ ਜੀਭ ਤੋਂ ਰਸਨਾ ਡਿੱਗਦੀ ਆ, ਜਦੋਂ ਬੋਲਦੀ ਆ ਤੇ ਚੰਗੇ ਸ਼ਬਦ, ਇਹ ਨਿਸ਼ਾਨੀ ਆ ਉਹਦੀ। ਤੇ ਜਿਹੜੀ ਮੂਰਖ ਇਸਤਰੀ ਆ, ਉਹਨੇ ਮਾੜੇ ਸ਼ਬਦ ਬੋਲਣੇ ਆ, ਉਹਨੇ ਮਾੜੇ ਉਹ ਸ਼ਬਦ ਬੋਲਣੇ ਆ ਜਿਹਦੇ ਦੁਆਰਾ ਕਿਸੇ ਦਾ ਨੁਕਸਾਨ ਹੋ ਸਕਦਾ, ਕਿਸੇ ਨੂੰ ਹਾਨੀ ਪਹੁੰਚ ਸਕਦੀ ਆ। ਬਾਣੀ ਕੀ ਕੁਝ ਕਹਿ ਰਹੀ ਆ? ਚੰਗੇ ਗੁਣ ਇਸਤਰੀ ਤੇ ਇਨਸਾਨ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਆ। ਦੁਬਾਰਾ ਸੇ ਆਪ ਨੂੰ ਰਿਪੀਟ ਕਰਦੇ ਆ।
ਉਹ ਆਪ- ਉਹ ਬੁੱਧ ਨਾਲ ਆਪਣਾ ਮੁਖ ਖੋਲਦੀ ਹੈ
ਉਹ ਬੁੱਧ ਦੇ ਨਾਲ, ਚੰਗੀ ਇਸਤਰੀ ਆਪਣੇ ਬੁੱਧ ਦੇ ਨਾਲ ਮੁਖ ਨੂੰ, ਮੂੰਹ ਨੂੰ ਖੋਲਦੀ ਹੈ
ਅਤੇ ਉਹਦੀ ਰਸਨਾ ਉੱਤੇ
ਅਤੇ ਉਹਦੀ ਜੀਭ ਦੇ ਉੱਤੇ ਦਇਆ ਦੀ ਸਿੱਖਿਆ ਹੈ।
ਦਇਆ ਦੀ ਸਿੱਖਿਆ ਹੈ। ਉਹ ਆਪਣੇ ਟੱਬਰ ਦੀ ਚਾਲ ਨੂੰ
ਸਭ ਬੋਲਾਂਗੇ ਹਾਲੇਲੂਇਆ। ਦੇਖੋ, ਚੰਗੀ ਇਸਤਰੀ ਦੇ ਗੁਣ ਵੇਖੋ। ਪਹਿਲੀ ਗੱਲ, ਉਹਨੇ ਬੋਲਣੇ ਓਨੇ ਸ਼ਬਦ ਆ ਜਿਹਦੇ ਦੁਆਰਾ ਆਸ਼ੀਸ਼ ਮਿਲੇ। ਤੇ ਨੰਬਰ ਦੋ, ਉਹ ਟੱਬਰ ਦਾ ਕੀ ਰੱਖਦੀ ਆ? ਖਿਆਲ ਆ। ਉਹ ਵੇਖਦੀ ਆ, ਮੇਰਾ ਪੁੱਤ ਐਸ ਵੇਲੇ ਦਸ ਵਜੇ ਕਿੱਥੋਂ ਆਇਆ? ਤੇ ਕਈ ਇਹੋ ਜਿਹੀਆਂ ਇਸਤਰੀਆਂ ਹੈਗੀਆਂ, ਕੋਈ ਗੱਲ ਨਹੀਂ, ਆਪੇ ਆਇਆ ਤੇ ਆਪੇ ਲੰਮੇ ਵੀ ਪੈ। ਕਈ ਇਹੋ ਜਿਹੇ ਭਰਾ ਵੀ ਹੈਗੇ ਆ, ਧੀ ਪੁੱਤਾਂ ਨੂੰ ਕੋਈ ਧਿਆਨ ਨਹੀਂ ਆ, ਦਸ ਵਜੇ ਆਇਆ ਤਾਂ ਵੀ ਕੋਈ ਖਬਰ ਸੁਰਤ ਨਹੀਂ ਆ, ਗਿਆਰਾਂ ਵਜੇ ਆਇਆ ਕੋਈ ਖਬਰ ਸੁਰਤ ਨਹੀਂ ਆ। ਉਹਨੂੰ ਚੰਗਾ ਨਹੀਂ ਮੰਨਿਆ ਗਿਆ। ਉਹ ਚੰਗੇ ਗੁਣਾਂ ਵਾਲਾ ਇਨਸਾਨ ਨਹੀਂ ਆ, ਉਹ ਚੰਗੇ ਗੁਣਾਂ ਵਾਲੀ ਇਸਤਰੀ ਨਹੀਂ ਆ। ਚੰਗੇ ਗੁਣਾਂ ਵਾਲਾ ਆਪਣੇ ਮੁਖ ਚੋਂ ਚੰਗੇ ਬੋਲ ਕੱਢਦਾ। ਉਹਦੀਆਂ ਨਿਸ਼ਾਨੀਆਂ ਚੰਗੇ ਦੀਆਂ।
ਜਦੋਂ ਬੋਲੇਗਾ ਤੇ ਉਹਦੇ ਬੋਲਣ ਦੇ ਦੁਆਰਾ ਆਸ਼ੀਸ਼ ਮਿਲੇਗੀ। ਤੇ ਨੰਬਰ ਦੋ, ਆਪਣੇ ਪਰਿਵਾਰ ਦੀ ਕੀ ਕਰੇਗਾ? ਕੇਅਰ, ਕੇਅਰ ਕਰੇਗਾ ਤੇ ਉਹ ਕੇਅਰ ਕਰੇਗੀ। ਉਹ ਭੈਣ ਆ, ਬੜੀ ਚੰਗੀ ਮੰਨੀ ਗਈ ਆ ਜਿਹੜੀ ਆਪਣੇ ਪਰਿਵਾਰ ਦਾ ਖਿਆਲ ਰੱਖਦੀ ਆ। ਇਸੇ ਲਾਈਨ ਨੂੰ ਦੁਬਾਰਾ ਰਿਪੀਟ ਕਰਦੇ ਹਾਂ।
ਉਹ ਆਪਣੇ ਟੱਬਰ ਦੀ ਚਾਲ ਨੂੰ
ਉਹ ਆਪਣੇ ਟੱਬਰ ਦੀ ਚਾਲ ਨੂੰ ਆਪਣੀ ਧੀ ਵੱਲ ਵੇਂਹਦੀ ਆ।
ਧਿਆਨ
ਚੰਗੀ ਇਸਤਰੀ ਆਪਣੀ ਧੀ ਵੱਲ ਵੇਖਦੀ ਆ ਤੇ ਚੰਗਾ ਮਰਦ ਆਪਣੇ ਪੁੱਤ ਵੱਲ ਵੇਂਹਦਾ। ਇਹਦੇ ਚਾਲ ਢਾਲ ਕਿਹੋ ਜਿਹੇ ਆ? ਮਾਫ ਕਰਿਓ, ਅਸੀਂ ਵੀ ਜਵਾਨੀ ਵਿੱਚੋਂ ਦੀ ਗੁਜ਼ਰੇ ਆ, ਅਜੇ ਵੀ ਜਵਾਨ ਹੀ ਆ। ਤੇ ਬੰਦਾ ਵੇਖ ਹੀ ਲੈਂਦਾ ਨਾ, ਆਪੋ ਆਪਣੇ ਧੀ ਪੁੱਤ ਦੇ ਚਾਲ ਚੱਲਣ ਵੇਖ ਲੈਂਦਾ। ਤੇ ਚੰਗਾ ਉਹੀ ਮੰਨਿਆ ਗਿਆ ਜਿਹੜਾ ਆਪਣੇ ਟੱਬਰ ਦੇ ਵੱਲ ਕੀ ਦਿੰਦਾ ਹੈ, ਕੀ ਦਿੰਦਾ ਹੈ? ਸਭ ਮਿਲ ਕੇ ਬੋਲ ਦਈਏ, ਆਪਣੇ ਧੀ ਤੇ ਆਪਣੇ ਪੁੱਤਰ ਵੱਲ ਧਿਆਨ ਦਿੰਦਾ ਹੈ। ਕਹਿੰਦੇ ਚੰਗੀ ਇਸਤਰੀ, ਚੰਗਾ ਮਰਦ ਉਹ ਹੈ ਜਿਹਦੇ ਬੋਲਣ ਦੇ ਦੁਆਰਾ ਆਸ਼ੀਸ਼ ਮਿਲੇ, ਤੇ ਚੰਗਾ ਮਰਦ, ਚੰਗੀ ਇਸਤਰੀ ਉਹ ਹੈ ਜਿਹੜੇ ਆਪਣੇ ਪਰਿਵਾਰ ਦਾ ਕੀ ਰੱਖਦੀ ਆ? ਖਿਆਲ, ਧਿਆਨ। ਧਿਆਨ ਰੱਖਣ ਵਾਲੇ ਨੂੰ ਪਰਮੇਸ਼ਰ ਕੀ ਕੁਝ ਕਹਿ ਰਿਹਾ ਹੈ? ਦੁਬਾਰਾ ਇਸ ਲਾਈਨ ਨੂੰ ਰਿਪੀਟ ਕਰਦੇ ਹਾਂ।
ਉਹ ਆਪਣੇ ਟੱਬਰ ਦੀ ਚਾਲ ਨੂੰ
ਉਹ ਆਪਣੇ ਚੰਗੀ ਇਸਤਰੀ ਆਪਣੇ ਟੱਬਰ ਦੀ ਚਾਲ ਨੂੰ ਚਾਲ ਨੂੰ ਬੜੇ ਧਿਆਨ ਨਾਲ ਵੇਖਦੀ ਆ, ਪੁੱਛਦੀ ਆ ਨਾ, ਜੇ ਧੀ ਨੂੰ ਸੌ ਰੁਪਇਆ ਫੜਾਇਆ ਤੇ ਕਾਲਜ ਗਈ ਆ ਹਨਾ, ਤੇ ਪੁੱਛੇ ਪੁੱਛਦੀ ਆ, ਪੁੱਤਰ ਧੀਏ ਤੈਨੂੰ ਸੌ ਦਿੱਤਾ ਸੀ, ਤੇਰਾ ਕਿਰਾਇਆ ਕਮ ਸੇ ਕਮ ਵੀਹ ਰੁਪਏ ਲੱਗਾ, ਦਸ ਆਉਣ ਦਸ ਜਾਣ, ਅੱਸੀ ਰੁਪਈਆਂ ਦਾ ਕੀ ਕੀਤਾ, ਅੱਸੀਆਂ ਦਾ ਕੀ ਕੀਤਾ?
ਧਿਆਨ ਨਾਲ ਵੇਖਦੀ ਹੈ।
ਬੱਚਿਆਂ ਨੂੰ ਪੁੱਛਿਆ ਜਾਂਦਾ, ਦੋ ਸੌ ਦਿੱਤਾ ਆ ਭਾਈ, ਪੰਜਾਹ ਦਾ ਤੈਨੂੰ ਤੇਲ ਪਾ ਕੇ ਘਰੋਂ ਤੋਰਿਆ ਸੀ ਤੇ ਪੰਜਾਹ ਦਾ ਤੂੰ ਕੁਝ ਖਾ ਲਿਆ ਤੇ ਸੌ ਕਿੱਥੇ ਆ? ਪਾਪਾ ਜੀ ਮੈਨੂੰ ਪਤਾ। ਉਹ ਸਾਰੇ ਕੀ ਕੀਤੇ ਗਏ ਆ? ਇਹਦਾ ਮਤਲਬ ਆ ਉਹ ਧੀ ਪੁੱਤ ਵਿਗੜ ਰਿਹਾ ਹੈ, ਉਹਦੀ ਚਾਲ ਵੱਲ ਧਿਆਨ ਦੇਣ ਦੀ ਲੋੜ ਹੈ, ਉਹਨੂੰ ਪੁੱਛਣ ਦੀ ਲੋੜ ਹੈ, ਉਹਦੇ ਤੇ ਧਿਆਨ ਦੇਣ ਦੀ ਲੋੜ ਹੈ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਧੀ ਤੇ ਉਹ ਪੁੱਤਰ ਤੁਹਾਡੇ ਲਈ ਖਤਰਾ ਵੀ ਬਣ ਸਕਦਾ ਜੀ। ਉਹ ਧੀ, ਉਹ ਪੁੱਤਰ ਤੁਹਾਡੇ ਲਈ ਖਤਰਾ ਬਣ ਸਕਦਾ, ਜਿਹਦੀ ਤੁਸੀਂ ਖਬਰ ਸੁਰਤ ਲਈ ਨਾ, ਉਹ ਖਤਰਾ ਪੈਦਾ ਕਰ ਸਕਦਾ ਤੁਹਾਡੇ ਲਈ। ਅੱਜ ਵੇਖੀਏ, ਚੰਗੀ ਇਸਤਰੀ ਦੇ ਵਿੱਚ ਚੰਗੇ ਗੁਣ ਹੋਣੇ ਬਹੁਤ ਜ਼ਰੂਰੀ ਆ, ਚੰਗੇ ਮਰਦ ਦੇ ਵਿੱਚ ਚੰਗੇ ਗੁਣ ਹੋਣੇ ਬਹੁਤ ਜ਼ਰੂਰੀ ਆ। ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹਦੇ ਨੇ ਆ।
ਉਹ ਆਪਣੇ ਟੱਬਰ ਦੀ ਚਾਲ ਨੂੰ
ਉਹ ਆਪਣੇ ਟੱਬਰ ਦੀ ਚਾਲ ਨੂੰ ਉਹ ਆਪਣੇ ਟੱਬਰ ਦੀ ਚਾਲ ਨੂੰ ਬੜੇ ਧਿਆਨ ਦੇ ਨਾਲ ਵੇਖਦੀ ਹੈ
ਧਿਆਨ ਨਾਲ ਵੇਖਦੀ ਹੈ ਤੇ ਆਲਸ ਦੀ ਰੋਟੀ ਨਹੀਂ ਖਾਂਦੀ।
ਅਤੇ ਆਲਸ ਦੀ ਰੋਟੀ ਨਹੀਂ ਖਾਂਦੀ। ਤੇ ਜਿਹੜੀ ਚੰਗੀ ਆ ਨਾ ਮਾਂ, ਉਹ ਸੂਰਜ ਨਿਕਲਣ ਤੋਂ ਪਹਿਲਾਂ ਕੀ ਕਰਦੀ ਆ? ਜਿਹਦੀ ਉਹਨੇ ਆਲਸ ਨਹੀਂ ਨਾ ਕੀਤਾ, ਗਾਂਹ ਧੀ ਨੇ ਵੀ ਨਹੀਂ ਕਰਨਾ, ਹਨਾ? ਪਿਓ ਕਹਿੰਦਾ ਵੀ ਕੋਈ ਗੱਲ ਨਹੀਂ ਆ, ਉੱਠ ਕੇ ਕੀ ਕਰਨਾ। ਜਿਹੜਾ ਪਿਓ ਹੀ ਨਹੀਂ ਉੱਠਦਾ ਅੱਠ ਵਜੇ ਤੱਕ ਜੁੱਲੇ ਚੋਂ, ਤੇ ਉਹਦੇ ਪੁੱਤ ਨੇ ਵੀ ਕਦੀ ਦੁਆ ਕਰਨੀ, ਉਹਦੀ ਧੀ ਨੇ ਵੀ ਕਦੀ ਦੁਆ ਕਰਨੀ। ਚੰਗੇ ਗੁਣ ਅੱਜ ਆਪਣੇ ਵਿੱਚ ਵੇਖੀਏ, ਚੰਗੇ ਗੁਣ ਹੈਗੇ ਆ ਕਿ ਨਹੀਂ? ਕਹਿੰਦੇ ਉਹ ਆਲਸ ਦੀ ਰੋਟੀ ਨਹੀਂ ਖਾਂਦੀ, ਆਲਸ ਦੀ ਰੋਟੀ ਨਹੀਂ ਉਹ ਖਾਂਦੀ ਤੇ ਉਹ ਨਹੀਂ ਖਾਂਦਾ ਜਿਹਦੇ ਵਿੱਚ ਚੰਗੇ ਗੁਣ ਆ, ਚੰਗੇ ਗੁਣ ਆ, ਚੰਗਾ ਬੋਲਦਾ ਆ, ਚੰਗੇ ਗੁਣ ਆ, ਆਪਣੇ ਟੱਬਰ ਦੀ ਕੇਅਰ ਕਰਦਾ ਆ, ਚੰਗੇ ਗੁਣ ਆ, ਆਲਸ ਦੀ ਰੋਟੀ ਨਹੀਂ ਖਾਂਦਾ। ਹਾਂਜੀ, ਪੜ੍ਹ ਦਈਏ।
ਉਹਦੇ ਬੱਚੇ ਉੱਠ ਕੇ
ਉਹਦੇ ਬੱਚੇ ਉੱਠ ਕੇ ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਉਹਨੂੰ ਧੰਨ ਧੰਨ ਆਖਦੇ ਹਨ।
ਕਹਿੰਦਾ ਜਿਹੜੀ ਚੰਗੀ ਇਸਤਰੀ ਆ, ਜਿਹਨੇ ਆਪਣੇ ਪਰਿਵਾਰ ਦੀ ਕੇਅਰ ਕੀਤੀ ਆ, ਉਹ ਜਿਹਨੇ ਲਾਪਰਵਾਹੀ ਨਹੀਂ ਕੀਤੀ, ਜਿਹਨੇ ਸੁਸਤੀ ਨਹੀਂ ਕੀਤੀ, ਉਹਦੇ ਬੱਚੇ ਜਿਹੜੇ ਉੱਠਦੇ ਆ ਆਪਣੀ ਮਾਂ ਦੀ ਸਿਫਤ ਕਰਦੇ ਆ, ਆਪਣੇ ਪਿਓ ਦੀ ਸਿਫਤ ਕਰਦੇ ਆ। ਭਾਗਾਂ ਵਾਲੀ ਆ ਮੇਰੀ ਮਾਂ ਜਿਹਨੇ ਮੈਨੂੰ ਜਨਮ ਦਿੱਤਾ, ਭਾਗਾਂ ਵਾਲੀ ਆ ਭਈ ਮੇਰੀ ਮਾਂ ਜਿਹਨੇ ਮੈਨੂੰ ਅੱਜ ਸੰਸਾਰ ਵਿਖਾਇਆ। ਕਹਿੰਦੇ ਉਹ ਆਪਣੀ ਮਾਂ ਨੂੰ ਧੰਨ ਤੇ ਕੀ ਕਹਿੰਦੇ ਆ ਬੱਚੇ? ਬੱਚੇ ਕਹਿੰਦੇ ਆ ਮਾਂ ਮੇਰੀ ਬੜੀ ਭਾਗਾਂ ਵਾਲੀ ਆ। ਕਿਉਂ? ਕਿਉਂਕਿ ਉਸ ਇਸਤਰੀ ਵਿੱਚ ਚੰਗੇ ਕੀ ਸੀ? ਜਿਹੜੀ ਇਸਤਰੀ ਵਿੱਚ ਚੰਗੇ ਗੁਣ ਹੁੰਦੇ ਆ, ਉਹਨਾਂ ਨੂੰ ਹੀ ਉਹਨਾਂ ਦੇ ਬੱਚੇ ਕਹਿੰਦੇ ਆ ਧੰਨ ਧੰਨ, ਬੜੀ ਭਾਗਾਂ ਵਾਲੀ ਸਾਡੀ ਮਾਂ ਆ ਜਿਹਨੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਸਾਡੀ ਕੀ ਕੀਤੀ ਆ? ਕੇਅਰ ਕੀਤੀ ਆ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕੁਝ ਕਹਿ ਰਹੀ ਜੀ, ਪੜ੍ਹਦੇ ਹਾਂ ਅਸੀਂ, ਆਪ ਨੂੰ ਰਿਪੀਟ ਕਰਦੇ ਹਾਂ।
ਉਹਦੇ ਬੱਚੇ ਉੱਠ ਕੇ
ਉਹਦੇ ਬੱਚੇ ਸਵੇਰੇ ਸਵੇਰ ਉੱਠ ਕੇ ਉਹਨੂੰ ਭਾਗਾਂ ਵਾਲੀ ਕਹਿੰਦੇ ਹਨ।
ਉਹਨੂੰ ਧੰਨ ਧੰਨ ਆਖਦੇ ਹਨ ਅਤੇ ਉਹਦਾ ਪਤੀ ਵੀ
ਹਾਂ, ਵੇਖੋ, ਚਾਰ ਚਾਰ ਚੀਜ਼ਾਂ। ਉਹਦਾ ਪਤੀ ਵੀ ਇਹ ਗੱਲ ਕਹਿੰਦਾ ਆ, ਉਹ ਮੇਰੀ ਘਰ ਵਾਲੀ ਵਰਗੀ ਕਿਸੇ ਦੀ ਵੀ ਘਰ ਵਾਲੀ ਹੈਗੀ। ਦੇਖੋ ਕਿੰਨੀਆਂ ਸਿਫਤਾਂ ਚੰਗੀ ਇਸਤਰੀ ਦੇ ਵਿੱਚ ਚੰਗੇ ਗੁਣ ਆ। ਕਹਿੰਦਾ ਮੇਰੇ ਜੀਵਨ ਸਾਥੀ ਵਰਗਾ, ਉਹ ਭਾਵੇਂ ਮਹੱਲੇ 'ਚ ਬਹੁਤ ਆ, ਪਰ ਕਹਿੰਦਾ ਸਿਫਤਾਂ ਕਰਦਾ ਆ, ਉਹ ਮੇਰੇ ਜੀਵਨ ਸਾਥੀ ਵਰਗਾ ਕਿਸੇ ਦਾ ਜੀਵਨ ਸਾਥੀ ਵੀ ਹੈਗਾ? ਕਿਉਂਕਿ ਉਹਦੇ ਵਿੱਚ ਚੰਗੇ ਕੀ ਆ? ਚੰਗੇ ਗੁਣ, ਚੰਗੇ ਗੁਣ। ਅਸਤਰ ਦੇ ਵਿੱਚ ਚੰਗੇ ਗੁਣ ਸਨ। ਅਸਤਰ ਦੀ ਪੁਸਤਕ ਤਿੰਨ ਅਧਿਆਇ ਸੋਲਾਂ ਤੇ ਬਿਆਨ ਕਰਦੀ ਆ, ਉਹਦੇ ਵਿੱਚ ਚੰਗੇ ਗੁਣ ਸਨ। ਉਹ ਵਰਤ ਰੱਖਣ ਵਾਲੀ ਇਸਤਰੀ ਸੀ, ਉਹ ਪ੍ਰਾਰਥਨਾ ਕਰਨ ਵਾਲੀ ਇਸਤਰੀ ਸੀ, ਆਪਣੇ ਕੌਮ ਦਾ ਦਰਦ ਰੱਖਣ ਵਾਲੀ ਇਸਤਰੀ ਸੀ ਔਰ ਆਪਣੇ ਲੋਕਾਂ ਨੂੰ ਬਚਾਉਣ ਵਾਲੀ ਇਸਤਰੀ ਸੀ, ਪਰਿਵਾਰ ਦਾ ਖਿਆਲ ਰੱਖਣ ਵਾਲੀ ਇਸਤਰੀ ਸੀ। ਜਦੋਂ ਉਹਨੇ ਖਿਆਲ ਰੱਖਿਆ ਤੇ ਇੱਕ ਸੌ ਸਤਾਈ ਸੂਬੇ ਕੀ ਕਰ ਲਏ?
ਬਚਾ ਲਏ।
ਵੇਖੋ, ਆਪਣੀ ਕੌਮ ਦਾ ਦਰਦ ਰੱਖਿਆ, ਆਪਣੇ ਪਰਿਵਾਰ ਕਰਕੇ ਪਰਿਵਾਰ ਦਾ ਦਰਦ ਰੱਖਿਆ, ਬਹੁਤ ਕੁਝ ਵੇਖਿਆ, ਚੰਗੇ ਗੁਣ ਸੀ। ਤੇ ਬਾਣੀ ਦੱਸਦੀ ਆ ਜਿਹੜੀ ਚੰਗੀ ਇਸਤਰੀ ਆ ਉਹਦੇ ਵਿੱਚ ਚੰਗੇ ਗੁਣ ਹੋਣੇ ਬਹੁਤ ਜ਼ਰੂਰੀ ਆ। ਪਹਿਲੀ ਗੱਲ ਆ ਉਹਦਾ ਬੋਲ ਚਾਲਾ ਕੀ ਬਹੁਤ ਹੀ ਵਧੀਆ ਹੋਣਾ। ਹਾਂਜੀ, ਗਾਲਾਂ ਕਿਤੇ ਕਿਤੇ, ਹਾਂਜੀ ਗਾਲਾਂ ਨਿਕਲ ਹੀ ਆਉਂਦੀਆਂ, ਕੀ ਕਰੀਏ, ਬੱਚੇ ਤੇ ਆਖੇ ਲੱਗਦੇ, ਬੱਚੇ ਆਖੇ ਨਹੀਂ ਲੱਗਦੇ ਗਾਲਾਂ ਤੋਂ ਬਗੈਰ। ਇਸੇ ਤਰ੍ਹਾਂ ਹੀ ਆ। ਹਾਂਜੀ, ਉਸ ਤਰ੍ਹਾਂ ਵੀ ਲਾਇਆ ਕਰੋ ਆਖੇ, ਪਿਆਰ ਨਾਲ ਵੀ ਲਾਇਆ ਕਰੋ। ਸਭ ਬੋਲਾਂਗੇ ਹਾਲੇਲੂਇਆ। ਚੰਗੇ ਗੁਣ ਸਾਡੇ ਵਿੱਚ ਹੋਣੇ ਕੀ ਆ ਬਹੁਤ, ਚੰਗੇ ਗੁਣ ਸਾਡੇ ਵਿੱਚ ਹੋਣੇ ਕੀ ਆ ਬਹੁਤ। ਚੰਗਾ ਉਹੀ ਆ ਜਿਹੜਾ ਆਪਣੇ ਪਰਿਵਾਰ ਦੀ ਕੀ ਕਰਦਾ ਹੈ, ਕੇਅਰ ਕਰਦਾ ਤੇ ਖਿਆਲ ਰੱਖਦਾ ਹੈ। ਚੰਗਾ ਤੇ ਉਹੀ ਹੈ ਜਿਹਨੂੰ ਤੜਕੇ ਉੱਠ ਕੇ ਉਹਦੇ ਬੱਚੇ ਕਹਿਣ ਬਹੁਤ ਭਾਗਾਂ ਵਾਲੀ ਮੇਰੀ ਮਾਂ, ਮੇਰਾ ਪਿਓ ਹੈ। ਚੰਗਾ ਤੇ ਉਹੀ ਆ ਨਾ ਜਿਹਦਾ ਪਤੀ ਵੀ ਉਹਦੀ ਕੀ ਕਰਦਾ ਆ, ਸਿਫਤ। ਨਹੀਂ ਤੇ ਬਹੁਤ ਸਾਰੇ ਜੀਵਨ ਸਾਥੀ ਵੇਖੇ ਆ, ਪਤੀ ਉਹਨਾਂ ਨੂੰ ਕਹਿੰਦੇ ਆ ਇਹ ਮਾਂ ਕਰਕੇ ਬੱਚੇ ਕੀ ਹੋ ਗਏ ਆ, ਹੱਥੋਂ ਕੀ ਹੋ ਗਏ ਆ। ਹਾਂਜੀ, ਕਿੱਥੇ ਦੋਸ਼ ਲੱਗਦਾ ਆਣ ਕੇ? ਹਾਂਜੀ, ਕਿੱਥੇ ਆਣ ਕੇ ਦੋਸ਼ ਲੱਗਦਾ? ਮਾਂ ਕਰਕੇ। ਜੇ ਮਾਂ ਇਹਨਾਂ ਨੂੰ ਲਾਡ ਪਿਆਰ ਇਹੋ ਜਿਹਾ ਨਾ ਕਰਦੀ ਨਾ, ਤੇ ਅੱਜ ਇਹੋ ਜਿਹੇ ਦਿਨ ਵੇਖਣ ਨੂੰ ਮਿਲਦੇ। ਬਾਣੀ ਕਹਿ ਰਹੀ ਆ ਚੰਗੀ ਇਸਤਰੀ ਚੰਗਾ ਬੋਲਬਾਲਾ ਕਰਦੀ ਆ। ਚੰਗੀ ਚੰਗੀ ਇਸਤਰੀ ਦੇ ਵਿੱਚ ਚੰਗੇ ਗੁਣ ਹੋਣੇ ਬਹੁਤ ਕੀ ਆ, ਜ਼ਰੂਰੀ ਆ। ਚੰਗੇ, ਮਾਫ ਕਰਿਓ, ਕਈ ਜਵਾਨ ਵੀ ਹੋ ਜਾਂਦੀਆਂ ਧੀਆਂ, ਪਰ ਉਹਨਾਂ ਨੂੰ ਕਿਤੇ ਭੋਜਨ ਪਕਾਉਣ ਦੀ ਵੀ ਜਾਂਚ ਹੈਗੀ, ਭੋਜਨ ਪਕਾਉਣ ਦੀ ਵੀ ਪਤਾ ਹੀ ਨਹੀਂ ਆ, ਬੋਲ ਬਾਲੇ ਦਾ ਪਤਾ ਨਹੀਂ ਆ। ਅੱਜ ਇਹ ਸਿੱਖਿਆ ਬੱਚਾ ਕਿੱਥੋਂ ਪ੍ਰਾਪਤ ਕਰਦਾ, ਕਿੱਥੋਂ ਪ੍ਰਾਪਤ ਕਰਦਾ? ਹਿਜ਼ਕੀਏਲ ਦੀ ਪੁਸਤਕ ਉਹਦਾ ਸੋਲਾਂ ਅਧਿਆਇ ਚੁਤਾਲੀ ਆਇਤ ਵਿੱਚੋਂ ਪੜ੍ਹ ਕੇ ਵੇਖਦੇ ਬਾਣੀ ਕੀ ਬਿਆਨ ਕਰਦੀ ਆ। ਹਿਜ਼ਕੀਏਲ ਦੀ ਪੁਸਤਕ, ਇਹ ਆਇਤ ਪੜ੍ਹ ਕੇ ਸਮਾਪਤੀ ਵੱਲ ਵਧਦੇ ਆ। ਹਿਜ਼ਕੀਏਲ ਦੀ ਪੁਸਤਕ ਉਹਦਾ ਚੁਤਾਲੀ, ਸੋਲਾਂ ਅਧਿਆਇ, ਸੋਲਾਂ ਅਧਿਆਇ ਦੇ ਚੁਤਾਲੀ ਆਇਤ ਵਿੱਚੋਂ ਪੜ੍ਹ ਕੇ ਵੇਖਦੇ ਆ ਬੱਚੇ ਦੇ ਵਿੱਚ ਸਹੀ ਸਿੱਖਿਆ ਕਦੋਂ ਪੈਂਦੀ ਆ, ਬੱਚੇ ਦੇ ਵਿੱਚ ਸਹੀ ਸਿੱਖਿਆ ਕਦੋਂ ਆਉਂਦੀ ਆ। ਬਾਣੀ ਕੀ ਕੁਝ ਕਹਿ ਰਹੀ ਆ? ਹਿਜ਼ਕੀਏਲ ਦੀ ਪੁਸਤਕ ਸੋਲਾਂ ਅਧਿਆਇ ਚੁਤਾਲੀ ਆਇਤ ਪੜ੍ਹਦੇ ਨੇ ਆ।
ਵੇਖ, ਸਾਰੇ ਅਖੌਤਾਂ ਆਖਣ ਵਾਲੇ
ਬਾਕੀ ਸਾਰੇ ਕਹਿੰਦੇ ਆ ਬੜੀਆਂ ਵਧੀਆ ਕਹਾਣੀਆਂ ਦੱਸਦੇ ਹਨ, ਆ ਤੇਰੇ ਵਿਰੁੱਧ ਵੀ ਇੱਕ ਕਹਾਣੀ ਰਚੀ ਗਈ ਆ, ਤੇਰੇ ਵਿਰੁੱਧ ਵੀ ਬਹੁਤ ਸਾਰੇ ਲੋਕ ਕਹਾਣੀਆਂ ਆਖਦੇ ਹਨ।
ਤੇਰੇ ਵਿਰੁੱਧ ਇਹ ਅਖੌਤ, ਜਿਹੀ ਮਾਂ ਤੇਹੀ ਧੀ।
ਜਿਹੋ ਜੀ ਮਾਂ ਆ, ਕਹਿੰਦੇ ਜਿਹੋ ਜੀ ਮਾਂ ਉਹੋ ਜੀ, ਹਨਾ? ਤੇ ਮਾਂ ਦੀ ਬੋਲੀ ਸਹੀ ਨਹੀਂ ਆ ਤੇ ਧੀ ਦੀ ਕਿੱਥੋਂ ਹੋ ਸਕਦੀ ਆ? ਹਾਂਜੀ, ਪੁੱਤ ਪੁੱਤ ਦੀ ਬੋਲੀ ਕਿੱਥੋਂ ਹੋ ਸਕਦੀ ਆ ਸਹੀ ਜੇ ਪਿਓ ਦੀ ਬੋਲੀ ਨਹੀਂ ਸਹੀ ਤੇ?
ਹਾਂਜੀ, ਜੇ ਪਿਓ ਹੀ ਸਹੀ ਢੰਗ ਨਾਲ ਨਹੀਂ ਚੱਲਦਾ ਤੇ ਪੁੱਤ ਵੀ ਸਹੀ ਢੰਗ ਨਾਲ ਚੱਲ ਸਕਦਾ ਨਹੀਂ ਚੱਲ ਸਕਦਾ। ਕਹਿੰਦਾ ਇਹ ਅਖੌਤ ਆ, ਕਹਿੰਦਾ ਇਹ ਕਹਾਣੀ ਤੁਹਾਡੇ ਵਿਰੁੱਧ ਆਖੀ ਜਾਂਦੀ ਆ, ਜਿਹੋ ਜੀ ਮਾਂ ਆ ਤੇ ਉਹੋ ਜੀ। ਹਾਂਜੀ, ਤੇ ਮਾਂ ਨੂੰ ਕਿਹੋ ਜਿਹਾ ਬਣਨਾ ਚਾਹੀਦਾ ਹੈ? ਹਾਂਜੀ, ਜਿਹੜੀਆਂ ਬੱਚਿਆਂ ਵਾਲੀਆਂ ਮੇਰੀਆਂ ਭੈਣਾਂ ਆ, ਤੇ ਉਹਨਾਂ ਭੈਣਾਂ ਨੂੰ ਕਿਹੋ ਜਿਹਾ ਬਣਨਾ ਚਾਹੀਦਾ ਹੈ? ਹਾਂਜੀ,
ਚੰਗੇ ਗੁਣਾਂ ਵਾਲੇ।
ਚੰਗੇ ਗੁਣਾਂ ਵਾਲੇ ਕਿ ਮਾੜੇ? ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ, ਕਹਿੰਦੇ ਨੇ ਸੂਰ ਦੇ ਨੱਕ ਦੇ ਵਿੱਚ ਸੋਨੇ ਦੀ ਨੱਥ ਪਾ ਕੇ ਬਾਜ਼ਾਰ 'ਚ ਛੱਡ ਦਿਓ, ਕਈਆਂ ਕਹਿਣਾ ਇਹ ਚ- ਜੱਚਿਆ ਹੀ ਨਹੀਂ ਇਹਨੂੰ, ਇਹਨੂੰ ਸੋਹਣੀ ਨਹੀਂ ਲੱਗੀ ਪਈ ਇਹ ਸੋਨੇ ਦੀ ਨੱਥ। ਕਹਿੰਦੇ ਜੇਕਰ ਭਾਵੇਂ ਖੂਬਸੂਰਤ ਇਸਤਰੀ ਵੀ ਹੋਵੇ, ਜੇਕਰ ਉਹਦੇ ਅੰਦਰ ਗੁਣ ਚੰਗੇ ਨਹੀਂ ਆ ਤੇ ਉਹ ਵੀ ਬਿਲਕੁਲ ਜੱਚ ਸਕਦੀ। ਚੰਗੇ ਗੁਣਾਂ ਨਾਲ, ਚੰਗੇ ਗੁਣਾਂ ਨਾਲ ਅਸੀਂ ਜੱਚ ਸਕਦੇ ਹਾਂ। ਚੰਗੇ ਗੁਣਾਂ ਦੇ ਨਾਲ ਸਾਨੂੰ ਆਸ਼ੀਸ਼ ਮਿਲ ਸਕਦੀ ਆ। ਜਦੋਂ ਵੀ ਸਾਡਾ ਬੋਲ ਬਾਲਾ ਹੋਵੇ ਤੇ ਚੰਗਾ ਹੋਵੇ, ਆਪਣੇ ਪਰਿਵਾਰ ਦੀ ਕੇਅਰ ਰੱਖਣੀ ਆ, ਪੁੱਤ ਨੂੰ ਵੇਖਣਾ, ਪੁੱਤ ਕਿੰਨੇ ਵਜੇ ਆਇਆ? ਗਿਆਰਾਂ ਵਜੇ। ਕਿੱਥੋਂ ਆਇਆ? ਉੱਠ ਖੜਾ ਹੋ, ਲਿਹਾਜ਼ ਨਾ ਕਰਿਓ। ਬਹੁਤ ਸਾਰੇ ਲੋਕ ਅੱਜ ਡਰਨ ਨਹੀਂ ਦਏ ਆ ਧੀਆਂ ਪੁੱਤਾਂ ਕੋਲ, ਪਤਾ ਨਹੀਂ ਨਾ ਕੀ ਕਰ ਦੇਣਾ, ਜੋ ਹੋਣਾ ਹੋ ਹੀ ਜਾਣਾ ਆ। ਕੇਅਰ ਕਰੋ, ਤੁਹਾਡੇ ਤੇ ਸਮਾਂ ਕਦੀ ਵੀ ਫਿਰ ਮਾੜਾ ਆਵੇਗਾ, ਕਦੀ ਨਹੀਂ ਮਾੜਾ ਆਵੇਗਾ। ਅਸੀਂ ਡਰਦੇ ਆ। ਬਾਣੀ ਦੇ ਮੁਤਾਬਕ ਉਹਨਾਂ ਨੂੰ ਸਮਝਾਓ, ਬੇਟੀ, ਬੇਟੇ, ਪੁੱਤ ਆਪਣੇ ਜੀਵਨ ਨੂੰ ਬਚਾ, ਚੰਗਾ ਬਣ ਜਾ। ਇਹ ਤੇਰੇ ਭਵਿੱਖ ਲਈ ਤੈਨੂੰ ਤਾੜਦੇ ਆ, ਤੇਰੀ ਚੰਗਿਆਈ ਲਈ ਤੈਨੂੰ ਤਾੜਦੇ ਆ, ਤੇਰੀ ਬਰਕਤ ਲਈ ਤੈਨੂੰ ਤਾੜਦੇ ਆ ਵੀ ਤੈਨੂੰ ਕੁਝ ਨਾ ਕੁਝ ਮਿਲ ਤੇ ਤੇਰੀ ਤਰੱਕੀ ਹੋ। ਉਹਨੂੰ ਵੇਖੀਏ, ਧੀ ਨੂੰ ਪੁੱਤ ਨੂੰ ਵੇਖੀਏ, ਕੇਅਰ ਕਰੀਏ। ਚੰਗੇ ਗੁਣ ਸਾਡੇ ਵਿੱਚ ਹੋਣੇ ਕੀ ਆ ਬੜੇ। ਚੰਗੀ ਇਸਤਰੀ ਦੇ ਬੋਲ ਬਾਲਾ, ਸਾਹਮਣੇ ਕੇ ਬੋਲੀਏ, ਬੋਲ ਬਾਲਾ ਕਿਹੋ ਜਿਹਾ ਹੋਣਾ ਚਾਹੀਦਾ? ਕਿਹੋ ਜਿਹਾ ਹੋਣਾ ਚਾਹੀਦਾ? ਸਾਹਮਣੇ ਕੇ ਬੋਲੀਏ, ਕਿਹੋ ਜਿਹਾ ਹੋਣਾ ਚਾਹੀਦਾ ਹੈ? ਚੰਗੀ ਇਸਤਰੀ ਦਾ ਬੋਲ ਬਾਲਾ ਕਿਹੋ ਜਿਹਾ? ਵਧੀਆ। ਤੇ ਚੰਗੇ ਮਰਦ ਦਾ ਬੋਲ ਚਾਲਾ ਕਿਹੋ ਜਿਹਾ ਹੋਣਾ ਚਾਹੀਦਾ ਆ? ਹਾਂਜੀ, ਸਾਹਮਣੇ ਕੇ ਬੋਲਦੀ ਹੈ ਕਿ ਗਾਲਾਂ ਕੱਢਣ ਵਾਲੇ ਤੇ ਨਹੀਂ ਆਪਾਂ ਮਸੀਹ ਨੂੰ ਮੰਨਣ ਵਾਲੇ ਆ। ਸਭ ਬੋਲੋ ਹਾਲੇਲੂਇਆ। ਤੇ ਮਰਦ ਦਾ ਚੰਗਾ ਬੋਲ ਬਾਲਾ ਵਧੀਆ ਹੋਣਾ ਚਾਹੀਦਾ ਹੈ। ਤੇ ਨੰਬਰ ਦੋ, ਘਰ ਦੀ ਕੀ ਕਰਨ ਵਾਲੇ ਹੋਣਾ ਚਾਹੀਦਾ ਹੈ? ਕੇਅਰ। ਘਰ ਵੱਲ ਧਿਆਨ ਦੇਣਾ ਚਾਹੀਦਾ, ਮੇਰੀ ਧੀ ਪੁੱਤ ਕੀ ਕੰਮ ਕਰ ਰਿਹਾ, ਕੀ ਕੁਝ ਕਰ ਰਹੀ ਹੈ, ਕਰ ਰਿਹਾ। ਤੇ ਨੰਬਰ ਤਿੰਨ, ਤੇ ਬਾਣੀ ਕਹਿ ਰਹੀ ਆ, ਜਦੋਂ ਚੰਗੇ ਗੁਣ ਹੋਣਗੇ, ਤੜਕੇ ਉੱਠਣਗੇ ਬੱਚੇ, ਆਪਣੀ ਮਾਂ ਦੀ ਤੇ ਆਪਣੇ ਪਿਓ ਦੀ ਕੀ ਕਰਨਗੇ? ਕੀ ਕਰਨਗੇ? ਉਹੀ ਕਰਨਗੇ ਨਾ ਜਿਨ੍ਹਾਂ ਦੇ ਜਿਨ੍ਹਾਂ ਦੇ ਅੰਦਰ ਚੰਗੇ ਕੀ ਹੋਣਗੇ? ਗੁਣ। ਤੇ ਨੰਬਰ ਚਾਰ, ਫਿਰ ਉਹਦਾ ਪਤੀ ਵੀ ਕੀ ਕਰੇਗਾ? ਸਿਫਤ। ਲੈ ਵੀ ਮੇਰੇ ਜੀਵਨ ਸਾਥੀ ਵਰਗਾ ਕਿਸੇ ਦਾ ਵੀ ਜੀਵਨ ਸਾਥੀ ਹੈਗਾ? ਕਿਸੇ ਦਾ ਵੀ ਨਹੀਂ ਹੈਗਾ। ਮੈਂ ਜੋ ਕਹਿਣਾ ਆਗਿਆਕਾਰ, ਵਫਾਦਾਰ, ਇਮਾਨਦਾਰ ਹੈ।
ਤੇ ਆਪਣੇ ਜੀਵਨ ਸਾਥੀ ਤੇ ਕੀ ਕਰੇਗਾ ਵੀ? ਭਰੋਸਾ। ਤੇ ਅਸੀਂ ਆਪ ਵੇਖਣਾ ਹੈ, ਸਾਡੇ ਵਿੱਚ ਚੰਗੇ ਗੁਣ ਹੈਗੇ ਆ ਕਿ ਨਹੀਂ। ਜੇਕਰ ਨਹੀਂ ਗੁਣ ਹੈਗੇ, ਅੱਜ ਦੇ ਵਚਨ ਦੇ ਮੁਤਾਬਕ ਆਪਣੇ ਜੀਵਨ ਨੂੰ ਚੰਗਾ ਬਣਾ ਚੰਗਾ ਬਣਾ ਲੈਣਾ ਹੈ। ਸਭ ਬੋਲਾਂਗੇ ਹਾਲੇਲੂਇਆ। ਕਿਹੋ ਜਿਹਾ ਬਣਾਉਣਾ ਹੈ? ਹਾਂਜੀ, ਜਿਹੋ ਜੀ ਮਾਂ, ਹਾਂਜੀ, ਜਿਹੋ ਜੀ ਮਾਂ ਤੇ ਮਾਂ ਪ੍ਰਾਰਥਨਾ ਕਰਨ ਵਾਲੀ, ਹਾਂਜੀ, ਜਿਹੜਾ ਤੇ ਤਿੰਨ ਟਾਈਮ ਪ੍ਰਾਰਥਨਾ ਕਰਦਾ, ਤੇ ਜਿਹੋ ਜੀ ਮਾਂ ਆ ਤੇ ਉਹੋ ਜੀ ਫਿਰ ਕੀ ਹੋਵੇਗੀ? ਜਿਹੋ ਜਿਹਾ ਪਿਓ ਆ ਤੇ ਉਹੋ ਜਿਹਾ ਫਿਰ ਗਾਂਹ ਕੀ ਹੋਵੇਗਾ? ਹਾਂਜੀ, ਪਿਓ ਨੇ ਕਦੀ ਉੱਠ ਕੇ ਦੁਆ ਨਹੀਂ ਕੀਤੀ, ਹਾਂਜੀ, ਕਦੀ ਰੋਜ਼ਾ ਨਹੀਂ ਰੱਖਿਆ, ਹਾਂਜੀ, ਕਦੀ ਵਚਨ ਨਹੀਂ ਪੜ੍ਹਿਆ, ਤੇ ਪੁੱਤ ਨੂੰ ਕਹੇਗਾ, ਪੁੱਤ ਤੂੰ ਉੱਠ ਕੇ ਕੀ ਕਰ ਲਾ? ਹਾਂਜੀ, ਦੁਆ ਕਰ ਲਿਆ ਕਰ, ਤੇਰੀ ਜ਼ਿੰਦਗੀ ਦਾ ਫਾਇਦਾ ਆ। ਤੇ ਬਾਣੀ ਦੱਸਦੀ ਹੈ, ਯਕੂਬ ਅਯੂਬ ਦਾ ਗ੍ਰੰਥ ਇੱਕੀ ਦਾ, ਮਾਂ ਪਿਓ ਦੀ ਬਦੀ ਕਿੰਨਾ ਅੱਗੇ ਆਉਂਦੀ ਹੈ? ਮਾਂ ਪਿਓ ਦੀ ਬਦੀ ਕਿੰਨਾ ਅੱਗੇ ਆਉਂਦੀ ਆ? ਇਹ ਟੌਪਿਕ ਅਲੱਗ ਹੈ, ਇਹ ਟੌਪਿਕ ਦਾ ਵਿਸ਼ਾ ਬੜਾ ਤਗੜਾ ਹੈ। ਮਾਂ ਪਿਓ ਦੀ ਬਦੀ ਕਿੰਨਾ ਅੱਗੇ ਆਉਂਦੀ ਹੈ? ਬੱਚਿਆਂ ਅੱਗੇ। ਤੇ ਜੋ ਅਸੀਂ ਬੀਜਾਂਗੇ ਸੋਈਓ ਸਾਨੂੰ ਵੱਢਣਾ ਵੀ ਪੈਣਾ ਹੈ। ਤੇ ਚੰਗਾ ਬੀਜੀਏ ਤੇ ਚੰਗਾ ਕੀ ਕਰਾਂਗੇ? ਵੱਢਾਂਗੇ। ਜਿਹੜੇ ਸੌਂ ਗਏ ਨੇ ਜ਼ੋਰ ਨਾਲ ਬੋਲਣਗੇ ਹਾਲੇਲੂਇਆ। ਅੱਛਾ, ਜਾਗਦੇ, ਜਿਹੜੇ ਜਾਗਦੇ ਉਹਨਾਂ ਦਾ ਪਤਾ ਲੱਗੇ, ਸਭ ਬੋਲਣਗੇ ਹਾਲੇਲੂਇਆ, ਹਾਲੇਲੂਇਆ। ਚੰਗੇ ਮਰਦ ਵਿੱਚ ਚੰਗੇ ਗੁਣ ਹੋਣੇ ਕੀ ਆ ਬਹੁਤ, ਚੰਗੀ ਇਸਤਰੀ ਦੇ ਵਿੱਚ ਚੰਗੇ ਗੁਣ ਹੋਣੇ ਕੀ ਆ ਬਹੁਤ। ਚੰਗੀ ਇਸਤਰੀ ਉਹ ਆ ਜਿਹੜੇ ਆਪਣੇ ਪਰਿਵਾਰ ਦਾ ਕੀ ਰੱਖਦੀ ਆ, ਚੰਗਾ ਮਰਦ ਉਹ ਹੈ ਜਿਹੜਾ ਆਪਣੇ ਪਰਿਵਾਰ ਦਾ ਕੀ ਰੱਖਦਾ ਹੈ, ਖਿਆਲ ਰੱਖਦਾ ਹੈ। ਚੰਗੇ ਉਹ ਬੱਚੇ ਆ ਜਿਹੜੇ ਆਪਣੇ ਮਾਂ ਪਿਓ ਦੀ ਕੀ ਕਰਦੇ ਆ? ਸਿਫਤ ਕਰਦੇ ਆ। ਔਰ ਚੰਗਾ ਪਤੀ ਉਹ ਹੈ ਜਿਹੜਾ ਆਪਣੀ ਇਸਤਰੀ ਦੀ ਚੰਗੀ ਦੀ ਕੀ ਕਰਦਾ ਆ? ਸਿਫਤ ਕਰਦਾ ਹੈ। ਸਿਫਤਾਂ ਵਾਲੇ ਬਣਨਾ, ਚੰਗੇ ਬਣਨਾ ਹੈ, ਭਾਗਾਂ ਵਾਲੇ ਬਣਨਾ ਹੈ। ਬਾਣੀ ਨੂੰ ਸੁਣ ਕੇ ਅਣਗੌਲਿਆ ਨਾ ਕਰ ਦਿਆ ਕਰੋ, ਬਾਣੀ ਤੇ ਚੱਲਣਾ ਹੈ। ਚੱਲਾਂਗੇ ਤੇ ਆਪਣਾ ਜੀਵਨ ਤੇ ਆਪਣੇ ਬੱਚਿਆਂ ਦਾ ਜੀਵਨ ਸਫਲ ਬਣਾ ਲਵਾਂਗੇ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ, ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ।